California ਦੇ ਸਟਾਕਟਨ ਸ਼ਹਿਰ ਤੋਂ। ਔਰ ਸਫ਼ਰ ਦਾ ਆਗਾਜ਼ ਕਿਵੇਂ ਹੋਇਆ? ਇੱਕ ਜਿਹੜੀ ਟਰੱਕਾਂ ਵਾਲੀ ਸਪੈਸ਼ਲ ਚਾਹ। ਹੁਣ ਸਪੈਸ਼ਲ ਚਾਹ ਦੇ ਨਾਲ ਅਸੀਂ ਇੱਥੋਂ ਸ਼ੁਰੂਆਤ ਕਰ ਰਹੇ ਹਾਂ ਔਰ ਮੇਰੇ ਨਾਲ ਸਾਡੇ ਪਾਇਲਟ ਗੁਰਤੇਜ ਵਿੱਕੀ ਨੇ, ਜੋ ਉਹਨਾਂ ਦੀ ਬੜੀ ਰੋਚਕ ਸਟੋਰੀ ਹੈ ਕਿ ਉਹ ਕਿਵੇਂ ਅਮਰੀਕਾ ਪਹੁੰਚੇ, ਕਿਵੇਂ ਡੰਕੀ ਦੇ ਜ਼ਰੀਏ ਕਈ ਮਹੀਨੇ ਦੀ ਜਦੋਜਹਿਦ ਦੇ ਬਾਅਦ ਆਏ। ਉਹਨਾਂ ਨਾਲ ਵੀ ਗੱਲ ਕਰਾਂਗੇ ਆਖਰ ਸਫ਼ਰ ਉਹਨਾਂ ਦਾ ਕਿੰਨਾ ਮੁਸ਼ਕਲਾਂ ਭਰਿਆ ਸੀ। ਔਰ ਹੁਣ ਅਸੀਂ ਕੈਲੀਫੋਰਨੀਆ ਦੀ ਸੈਰ ਤੇ ਨਿਕਲ ਰਹੇ ਹਾਂ ਔਰ ਦਿਖਾਉਂਦੇ ਹਾਂ ਤੁਹਾਨੂੰ ਕਿ ਇੱਕ ਟਰੱਕਰ ਦੀ ਜ਼ਿੰਦਗੀ ਕਿਵੇਂ ਦੀ ਹੁੰਦੀ ਹੈ। ਮੈਂ ਖਾਸ ਤੌਰ ਤੇ ਤੁਹਾਨੂੰ ਇੱਕ ਜਿਹੜਾ ਗਲਾਸ ਦਿਖਾਉਣਾ ਚਾਹਾਂਗਾ ਜੋ ਕਿ ਵਿੱਕੀ ਆਪਣੇ ਪਿੰਡੋਂ ਲੈ ਕੇ ਆਏ ਆ ਔਰ ਇਹਦੇ ਬਾਰੇ ਬੜੀਆਂ ਰੋਚਕ ਗੱਲਾਂ ਨੇ, ਉਸ ਬਾਰੇ ਵੀ ਗੱਲ ਕਰਾਂਗੇ। ਸੋ ਇਸ ਸਫ਼ਰ ਦਾ ਆਗਾਜ਼ ਅਸੀਂ ਕਰ ਚੁੱਕੇ ਹਾਂ ਔਰ ਹੁਣ ਅਸੀਂ ਆਪਣੀ ਮੰਜ਼ਿਲ ਵੱਲ ਅੱਗੇ ਵਧਾਂਗੇ ਔਰ ਤੁਹਾਨੂੰ ਦਿਖਾਵਾਂਗੇ ਕਿ ਜਿਹੜਾ ਟਰੱਕ ਹੈ ਉਹ ਅਮਰੀਕਾ ਦੀ ਜਿਹੜੀ ਕਹਿੰਦੇ ਆ ਕਿ ਇੱਕ ਇਕਨੋਮੀ ਦੀ ਜਿੰਦ ਜਾਨ ਹੈ, ਕਿੰਨਾ ਇਕਨੋਮੀ ਨੂੰ ਉਹਨੇ ਜਿਹੜਾ ਟਰੱਕਿੰਗ ਇੰਡਸਟਰੀ ਨੇ ਸੰਭਾਲਿਆ ਹੋਇਆ, ਉਹ ਤੇ ਤੁਹਾਨੂੰ ਦਿਖਾਵਾਂਗੇ ਔਰ ਸਫ਼ਰ ਕਿੰਨਾ ਰੋਚਕ ਰਹੇਗਾ ਇਸ ਦੀ ਵੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਸੋ ਲੈ ਕੇ ਬਾਬੇ ਦਾ ਨਾਂ ਨਿਕਲਦੇ ਆ ਹੁਣ ਕੈਲੀਫੋਰਨੀਆ ਦੀ ਸੜਕਾਂ ਤੇ। ਸੋ ਸਾਡਾ ਸਫ਼ਰ ਸ਼ੁਰੂ ਹੋ ਚੁੱਕਿਆ ਔਰ ਅਸੀਂ ਟਰੱਕ ਤੇ ਲੋਡ ਲੈ ਕੇ ਸਟਾਕਟਨ ਸ਼ਹਿਰ ਜਿਹੜਾ ਕੈਲੀਫੋਰਨੀਆ ਦਾ, ਜੋ ਕਿ ਪਹਿਲਾਂ ਕੈਪੀਟਲ ਰਹਿ ਚੁੱਕੀ ਕਿਸੇ ਸਮੇਂ ਤੇ ਕੈਲੀਫੋਰਨੀਆ ਦੀ, ਉੱਥੋਂ ਸਾਡੇ ਸਫ਼ਰ ਦਾ ਆਗਾਜ਼ ਹੋਇਆ ਔਰ ਹੁਣ ਅਸੀਂ LA ਜਾ ਰਹੇ ਹਾਂ। ਤੁਸੀਂ ਠੀਕ ਸੁਣਿਆ, LA ਯਾਨੀ ਕਿ ਲਾਸ ਐਂਜਲਸ। ਸੋ ਹਾਈਵੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਟਰੱਕਸ ਵੀ ਜਾ ਰਹੇ ਔਰ ਮੇਰੇ ਨਾਲ ਗੁਰਤੇਜ ਨੇ, ਜਿਨ੍ਹਾਂ ਨੇ ਬੜੀ ਸਟਰਗਲ ਦੇ ਬਾਅਦ ਅਮਰੀਕਾ ਪਹੁੰਚੇ ਸੀਗੇ। ਹਾਲਾਂਕਿ ਉਹਨਾਂ ਨੂੰ 6 ਸਾਲ ਹੋ ਗਏ ਆ ਆਪਣੇ ਪੇਰੈਂਟਸ ਤੋਂ ਦੂਰ ਹੈ, ਕਿਉਂਕਿ ਉਹ ਡੰਕੀ ਦੇ ਜ਼ਰੀਏ ਆਏ ਸੀ, ਜੰਗਲਾਂ ਦੇ ਵਿੱਚੋਂ ਦੀ ਹੁੰਦੇ ਆਏ ਸੀ। ਉਹਨਾਂ ਦੀ ਕੀ ਜ਼ਿੰਦਗੀ ਹੈ ਔਰ ਟਰੱਕਿੰਗ ਦਾ ਕੀ ਐਕਸਪੀਰੀਅੰਸ ਹੈ, ਉਸ ਬਾਰੇ ਗੱਲ ਕਰਦੇ ਹਾਂ। ਗੁਰਤੇਜ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਡੇਲੀ ਪੋਸਟ।
ਸਰ ਧੰਨਵਾਦ ਜੀ ਤੁਹਾਡਾ।
ਅੱਛਾ, ਸ਼ੁਰੂਆਤ ਕਿਵੇਂ ਹੋਈ, ਪਿੰਡੋਂ ਕਿਵੇਂ ਚੱਲੇ ਸੀ ਤੁਸੀਂ, ਉਸ ਬਾਰੇ ਜਾਣਨਾ ਚਾਹਾਂਗੇ।
ਪਿੰਡੋਂ ਤਾਂ ਜੀ ਅਸੀਂ ਫਲੈਟ ਤੇ ਚੱਲੇ ਸੀਗੇ ਤੇ ਫਿਰ ਉਦੋਂ ਬਾਅਦ ਦੇ ਵਿੱਚ ਅਸੀਂ ਜੰਗਲਾਂ ਦੇ ਰਾਹੀਂ ਆਏ ਸਾਰਾ ਰਸਤਾ, ਕਦੇ ਗੱਡੀ ਤੇ ਚੜ੍ਹ ਗਏ, ਕਦੇ ਤੁਰ ਕੇ, ਭੁੱਖ ਬਹੁਤ ਕੱਟੀ ਰਸਤੇ ਦੇ ਵਿੱਚ ਤੇ ਜੰਗਲਾਂ ਦੇ ਵਿੱਚ 7 ਦਿਨ ਅਸੀਂ ਲਗਾਤਾਰ ਜਿਹੜਾ ਉਹ ਚੱਲ ਕੇ ਆਏ ਹਾਂ ਤੁਰ ਕੇ, ਤੇ ਜਿਹੜਾ ਉੱਥੇ ਕੁਛ ਵੀ ਖਾਣ ਪੀਣ ਨੂੰ ਨਹੀਂ ਸੀ ਮਿਲਦਾ, ਬਹੁਤ ਜ਼ਿਆਦਾ ਹਾਲਾਤ ਮਾੜੇ ਸੀ ਉੱਥੇ। ਆਪਣੇ ਮੀਂਹ ਪੈਂਦਾ ਰਹਿੰਦਾ ਸੀ ਉੱਥੇ, ਕੋਈ ਉੱਪਰ ਲੈਣ ਨੂੰ ਕੱਪੜਾ ਨਹੀਂ ਹੁੰਦਾ ਸਾਡੇ ਕੋਲੇ, ਤੇ ਬਹੁਤ ਹੀ ਮਤਲਬ ਕਿ ਜ਼ਿਆਦਾ ਹੀ ਜਿਹੜਾ ਕ੍ਰਿਟੀਕਲ ਹਾਲਾਤ ਸੀਗੇ ਸਾਡੇ ਉੱਥੇ।
ਅੱਛਾ, ਤੁਸੀਂ ਦੱਸ ਰਹੇ ਸੀ ਕਿ ਉੱਥੇ ਤੁਸੀਂ ਕੋਈ ਪੰਜਾਬੀ ਨੌਜਵਾਨ ਵੀ ਦੇਖੇ ਜਿਨ੍ਹਾਂ ਦੀ ਜੰਗਲਾਂ 'ਚ ਲਾਸ਼ ਪਈ ਸੀ। ਕੀ ਸੀਗਾ ਉਹ, ਕਿਹੜਾ ਜੰਗਲ ਸੀ, ਕਿਸ ਕੰਟਰੀ ਵਿੱਚ ਸੀਗੇ ਤੁਸੀਂ?
ਉਹ ਪਨਾਮਾ ਦਾ ਜੰਗਲ ਸੀਗਾ ਤੇ ਉਹਦੇ ਵਿੱਚ ਅਸੀਂ ਜਦੋਂ ਤੁਰੇ ਆ ਰਹੇ ਸੀ ਤੇ ਰਸਤੇ ਦੇ ਵਿੱਚ ਇੱਕ ਆਪਣਾ ਪੰਜਾਬੀ ਨੌਜਵਾਨ ਜਿਹੜਾ ਸੀ ਉਹਦੀ ਲਾਸ਼ ਪਈ ਹੋਈ ਸੀ ਉੱਥੇ, ਤੇ ਮਤਲਬ ਟੋਟਲੀ ਉਹਦਾ ਪਿੰਜਰ ਹੀ ਰਹਿ ਚੁੱਕਾ ਸੀ ਸਾਰਾ ਹੀ, ਜਿਹੜਾ ਮਤਲਬ ਉਹਨੂੰ ਕੀੜੇ ਖਾ ਚੁੱਕੇ ਸੀ।
ਅੱਛਾ, ਇਸ ਸਫ਼ਰ 'ਚ ਕਿੰਨੇ ਲੋਕ ਸੀ ਤੁਹਾਡੇ ਨਾਲ ਔਰ ਕਿੰਨੇ ਕੁ ਪੈਸੇ ਦੇ ਕੇ ਤੁਸੀਂ ਆਏ ਸੀ? ਲੱਗਦਾ ਸੀ ਕਿ ਸਹੀ ਸਲਾਮਤ ਪਹੁੰਚ ਜਾਓਗੇ? ਕਿਉਂਕਿ ਖਤਰਾ ਬਹੁਤ ਜ਼ਿਆਦਾ ਸੀ ਕਈ ਕੰਟਰੀਆਂ ਦੇ ਵਿੱਚੋਂ, 3 ਮਹੀਨੇ ਤੁਹਾਨੂੰ ਲੱਗੇ ਸੀ ਇੱਥੇ ਪਹੁੰਚਣ ਨੂੰ।
ਹਾਂਜੀ, ਨਹੀਂ, ਅਸੀਂ ਸੋਚਿਆ ਤਾਂ ਕੁਝ ਨਹੀਂ ਸੀ ਕਿ ਵੀ ਪਹੁੰਚਾਂਗੇ ਜਾਂ ਨਹੀਂ ਪਹੁੰਚਾਂਗੇ, ਪਰ ਚਲੋ ਵਾਹਿਗੁਰੂ ਦਾ ਨਾਮ ਲੈ ਕੇ ਤੁਰ ਪਏ। ਫਿਰ ਘੱਟ 30 ਲੱਖ ਰੁਪਈਆ ਦੇ ਕੇ ਅਸੀਂ ਆਏ ਹਾਂ ਤੇ ਪਰ ਅਸੀਂ ਜੰਗਲਾਂ ਰਾਹੀਂ ਆਏ ਹਾਂ ਤੁਰ ਕੇ, ਤੇ ਬਹੁਤ ਹੀ ਜਿਹੜਾ ਜ਼ਿਆਦਾ ਬੁਰੇ ਹਾਲਾਤ ਸੀਗੇ ਜੰਗਲਾਂ ਦੇ।
ਅੱਛਾ, ਪੇਰੈਂਟਸ ਨੂੰ ਮਿਸ ਕਰਦੇ ਹੋ? ਕਿਉਂਕਿ ਤੁਹਾਨੂੰ 6 ਸਾਲ ਹੋ ਗਏ ਔਰ ਤੁਹਾਡੇ ਪੇਪਰਸ ਵੀ ਨਹੀਂ ਬਣੇ। ਕਿੰਨਾ ਮੁਸ਼ਕਲ ਆਇਆ ਸਫ਼ਰ? ਕਦੀ ਲੱਗਦਾ ਕਿ ਨਹੀਂ ਸੀ ਆਉਣਾ ਚਾਹੀਦਾ ਇੱਥੇ?
ਹਾਂਜੀ, ਜਦੋਂ ਹੁਣ ਪੇਪਰ ਨਹੀਂ ਆਉਂਦੇ ਫਿਰ ਸੋਚੀਦਾ ਆ। ਹੁਣ ਮੈਂ ਇੱਥੇ ਆਏ ਨੂੰ ਮੈਨੂੰ 7 ਸਾਲ ਹੋ ਗਏ ਆ, ਮੇਰੇ ਪਿੱਛੋਂ ਮੇਰੇ ਫਾਦਰ ਦੀ ਵੀ ਡੈਥ ਹੋ ਚੁੱਕੀ ਆ ਤੇ ਮੈਂ ਉਹਨਾਂ ਨੂੰ ਵੀ ਵੇਖ ਨਹੀਂ ਪਾਇਆ ਜਾ ਕੇ, ਮੈਂ ਜਾ ਨਹੀਂ ਸਕਿਆ ਉੱਥੇ ਤੇ ਮੈਂ ਆਪਣੇ ਪਰਿਵਾਰ ਨੂੰ ਮਿਲ ਨਹੀਂ ਪਾਇਆ ਹਾਲੇ ਤੱਕ ਵੀ। 7 ਸਾਲ ਹੋ ਗਏ ਆ, ਬਸ ਇੱਥੇ ਕੰਮ ਕਰੀ ਜਾਂਦੇ ਆ।
ਅੱਛਾ, ਮੈਂ ਦੇਖ ਰਿਹਾ ਸੀ ਸਟੀਲ ਦਾ ਗਲਾਸ ਤੁਹਾਡਾ ਚਾਹ ਵਾਲਾ, ਤੇ ਇਸ ਬਾਰੇ ਤੁਸੀਂ ਕਹਾਣੀ ਦੱਸ ਰਹੇ ਸੀ ਕਿ ਗਲਾਸ ਤੁਹਾਡੀ ਮੰਮੀ ਨੇ ਦਿੱਤਾ ਹੈ, ਉਹਨਾਂ ਦੀ ਨਿਸ਼ਾਨੀ ਹੈ।
ਹਾਂਜੀ, ਇਹ ਗਲਾਸ ਮੇਰੀ ਮੰਮੀ ਨੇ ਦਿੱਤਾ ਸੀ, ਪਿੰਡ ਤੋਂ ਲੈ ਕੇ ਆਂਦਾ ਜੀ, ਤੇ ਮੈਂ ਹੁਣ ਡੇਲੀ ਚਾਹ ਹੀ ਇਹਦੇ ਵਿੱਚ ਪੀਂਦਾ, ਮੈਨੂੰ ਬਹੁਤ ਚੰਗਾ ਲੱਗਦਾ। ਬਸ ਇਦਾਂ ਦੀਆਂ ਚੀਜ਼ਾਂ ਦੇ ਨਾਲ ਪਰਿਵਾਰ ਨੂੰ ਮਿਸ ਕਰ ਲਈਦਾ ਬਸ ਜੀ।
ਟਰੱਕਿੰਗ 'ਚ ਕਿਵੇਂ ਆਏ? ਕਿਉਂਕਿ ਆਮ ਤੌਰ ਤੇ ਕਹਿੰਦੇ ਸਾਰੇ ਪੰਜਾਬੀ ਜਿਹੜੇ ਆ, ਜਿਹੜੇ ਵੀ ਹੁੰਦੇ ਆ, ਉਹ ਪਹਿਲਾਂ ਟਰੱਕਿੰਗ ਹੀ ਕਰਦੇ ਆ। ਕਿਵੇਂ ਟਰੱਕਿੰਗ ਚੁਣੀ ਤੁਸੀਂ?
ਟਰੱਕਿੰਗ ਮੈਨੂੰ ਵਧੀਆ ਲੱਗਦਾ ਸੀ, ਮੈਨੂੰ ਸ਼ੌਂਕ ਸੀਗਾ ਵੀ ਕਿ ਮੈਂ ਹੁਣ ਆਇਆ ਮੈਂ ਟਰੱਕ ਹੀ ਚਲਾਊਂਗਾ। ਤੇ ਪਹਿਲਾਂ ਮੈਂ ਆਣ ਕੇ ਇੱਥੇ 1 ਸਾਲ ਮੈਂ ਸ਼ਾਪ 'ਤੇ ਵੀ ਕੰਮ ਕੀਤਾ ਰਿਪੇਅਰ ਦਾ, ਫਿਰ ਮੈਂ ਲਾਇਸੈਂਸ ਲੈ ਲਿਆ, ਉਸ ਤੋਂ ਬਾਅਦ ਫਿਰ ਮੈਂ ਡਰਾਈਵਿੰਗ ਕਰਨ ਲੱਗ ਗਿਆ ਟਰੱਕ ਦੀ। ਹਾਂਜੀ, ਤੇ ਪੈਸੇ ਵਧੀਆ ਬਣ ਜਾਂਦੇ ਆ ਇਹਦੇ ਵਿੱਚ, ਨਾਲੇ ਜੋਬ ਵਧੀਆ।
ਅੱਛਾ, ਪੈਸਿਆਂ ਦੀ ਗੱਲ ਕਰ ਰਹੇ ਹੋ, ਆਮ ਤੌਰ ਤੇ ਕਿੰਨੇ ਪੈਸੇ ਬਣਦੇ ਆ ਟਰੱਕਿੰਗ ਵਿੱਚ? ਇੱਕ ਜੇ ਤੁਸੀਂ ਟਰੱਕਿੰਗ ਕਰ ਰਹੇ ਹੋ, ਇੱਕ ਮਹੀਨੇ 'ਚ ਕਿੰਨੇ ਕੁ ਪੈਸੇ ਬਣਾ ਲੈਂਦੇ ਹੋ ਤੁਸੀਂ?
ਮੈਂ ਇੱਕ ਮਹੀਨੇ ਦੇ ਵਿੱਚ ਕੋਈ 7 ਤੋਂ 8 ਹਜ਼ਾਰ ਡਾਲਰ ਜਿਹੜਾ ਮੇਰਾ ਬਣ ਜਾਂਦਾ ਆ, ਤੇ ਬਸ ਉਹਦੇ ਵਿੱਚੋਂ ਖਰਚਾ ਕਰਕੇ ਆਪਣਾ ਜੋ ਬਚਿਆ ਬਾਕੀ। ਹਾਂਜੀ,
ਆਮ ਤੌਰ ਤੇ ਜੇ ਪੰਜਾਬ ਦੀ ਗੱਲ ਕਰੀਏ, ਇੰਡੀਆ ਦੀ ਗੱਲ ਕਰੀਏ, ਤੇ ਟ੍ਰੈਫਿਕ ਪੁਲਿਸ ਦਾ ਬੜਾ ਇੱਕ ਰੋਲ ਰਹਿੰਦਾ ਹੈ ਸੜਕਾਂ ਦੇ ਉੱਪਰ। ਇੱਥੇ ਮੈਂ ਦੇਖ ਰਿਹਾ ਕਿ ਬਹੁਤ ਕੋਈ ਟ੍ਰੈਫਿਕ ਪੁਲਿਸ ਤੇ ਹੈ ਹੀ ਨਹੀਂ, ਨਾਮ ਦੀ ਪੁਲਿਸ ਹੈ। ਇੱਥੇ ਸਕੇਲ ਡਿਪਾਰਟਮੈਂਟ ਹੁੰਦਾ ਤੁਹਾਡਾ, ਕੋਈ ਤੰਗ ਕਰਦੇ ਆ ਕਦੀ ਰੋਕ ਕੇ ਕਿ ਆਹ ਕਿਉਂ ਚਲਾ ਰਹੇ ਹੋ, ਕਿਵੇਂ ਚਲਾ ਰਹੇ ਹੋ, ਕੀ ਪ੍ਰੋਬਲਮ ਹੈ, ਜਾਂ ਤੁਹਾਨੂੰ ਉਤਾਰ ਲੈਂਦੇ ਆ ਸੜਕਾਂ ਤੇ?
ਨਹੀਂ, ਇੱਥੇ ਕਦੀ ਵੀ ਨਜਾਇਜ਼ ਕਿਸੇ ਨਾਲ ਨਹੀਂ ਕਰਦੇ। ਜੇ ਆਪਾਂ ਗਲਤੀ ਕਰਾਂਗੇ ਫੇਰ ਹੀ ਆਪਾਂ ਨੂੰ ਉਹ ਡੱਕਦੇ ਆ, ਨਹੀਂ ਤੇ ਜੇ ਆਪਾਂ ਹੁਣ ਆਪਾਂ ਸਪੀਡ ਲਿਮਿਟ ਤੇ ਜਾਂਦੇ ਆ, ਆਪਾਂ ਨੂੰ ਕੋਈ ਪੁਲਿਸ ਵਾਲਾ ਨਹੀਂ ਡੱਕੂਗਾ ਰਸਤੇ 'ਚ। ਆਪਣਾ ਪੇਪਰ ਵਰਕ ਸਾਰਾ ਕੁਝ ਆਪਾਂ ਪੂਰਾ ਕਰਕੇ ਯਾਰਡ ਦੇ ਵਿੱਚੋਂ ਫੇਰ ਤੁਰਦੇ ਆ, ਤੇ ਇਦਾਂ ਕੋਈ ਵੀ ਪਰੇਸ਼ਾਨ ਨਹੀਂ ਕਰਦਾ ਰਸਤੇ ਦੇ ਵਿੱਚ।
ਕਦੀ ਲੱਗਦਾ ਹੈ ਕਿ ਪੰਜਾਬ 'ਚ ਰਹਿੰਦੇ ਤੇ ਕੰਮ ਉੱਥੇ ਵੀ ਰੁੱਖੀ ਸੁੱਕੀ ਖਾ ਕੇ ਚਾਹੇ ਵਧੀਆ ਗੁਜ਼ਾਰਾ ਕਰਦੇ, ਕਿ ਕੋਈ ਆਪਸ਼ਨ ਹੀ ਨਹੀਂ ਸੀ, ਆਣਾ ਹੀ ਪਿਆ ਇੱਥੇ?
ਨਹੀਂ, ਉੱਥੇ ਕੋਈ ਆਪਸ਼ਨ ਹੀ ਨਹੀਂ ਹੈਗੀ ਜੀ, ਫਿਰ ਇਸ ਕਰਕੇ ਹੀ ਫਿਰ ਜੰਗਲਾਂ ਦੇ ਵਿੱਚ ਦੀ ਆਏ ਆ, ਨਹੀਂ ਤਾਂ ਕਾਹਤੋਂ ਆਉਂਦੇ ਆਉਂਦੀ। ਤੇ ਕੋਈ ਆਪਸ਼ਨ ਨਹੀਂ ਹੈਗੀ, ਨਾ ਉੱਥੇ ਕੋਈ ਕੰਮ ਹੀ, ਵਿਹਲੇ ਸੀਗੇ ਉੱਥੇ।
ਅੱਛਾ, ਰਿਸਕ ਫੈਕਟਰਸ ਕੀ ਰਹਿੰਦੇ, ਕਿਉਂਕਿ ਟਰੱਕ ਹੈ, ਐਡਾ ਲੰਬਾ ਟਰੱਕ ਹੈ, ਕੋਈ 50 ਮੀਟਰ ਜਿਹਨਾਂ ਤੇ ਟਰੱਕ ਹੈ ਇਹਦੇ, ਔਰ ਕੀ ਮੁਸ਼ਕਲਾਂ ਰਹਿੰਦੀਆਂ ਨੇ, ਕੀ ਆਪਣਾ ਜਿਹੜੇ ਡਰ ਰਹਿੰਦਾ, ਕਿਉਂਕਿ ਅੱਜਕੱਲ ਸਨੋਫਾਲ ਵੀ ਹੋ ਰਹੀ ਹੈ, ਇਹ ਵੀ ਬਹੁਤ ਵੱਡਾ ਚੈਲੰਜ ਹੋਣਾ ਕਿ ਟਰੱਕ ਕਿਵੇਂ ਬਚਾਉਣਾ, ਬਹੁਤ ਸਾਰੇ ਹਾਦਸੇ ਵੀ ਹੁੰਦੇ ਰਹਿੰਦੇ ਆ।
ਹਾਂਜੀ, ਇਹ ਤੇ ਰੋਡ ਤੇ ਬਹੁਤ ਜ਼ਿਆਦਾ ਆਪਾਂ ਨੂੰ ਸੀਰੀਅਸ ਹੋ ਕੇ ਟਰੱਕ ਚਲਾਉਣਾ ਪੈਂਦਾ ਹੈ। ਆਪਾਂ ਨੂੰ ਪੂਰਾ ਰੋਡ ਦੇ ਉੱਤੇ ਰਹਿਣਾ, ਧਿਆਨ ਰੱਖਣਾ ਪੈਂਦਾ, ਜਿਹੜੀ ਆਪਣੀ ਨਿਗਾਹ ਆ ਉਹਨੂੰ ਪੂਰਾ ਰੋਡ ਤੇ ਰੱਖਣਾ ਪੈਂਦਾ ਕਿ ਸਾਡੇ ਗਾੜੀ ਕੋਈ ਗੱਡੀ, ਗਾੜੀ ਟ੍ਰੈਫਿਕ ਨਾ ਖਲੋ ਜੇ, ਕਿ ਆਈ ਸਾਡਾ ਧਿਆਨ ਪਾਸੇ ਹੋਵੇ ਤੇ ਟਰੱਕ ਵਿੱਚ ਜਾ ਵੱਜੇ ਜਾਂ ਆਪਣੇ ਤੋਂ ਕੰਟਰੋਲ ਨਾ ਹੋਵੇ, ਤਿਲਕ ਜੇ ਟਰੱਕ। ਜਿੱਦਾਂ ਹੁਣ ਸਿਆਲ ਦੇ ਦਿਨ ਆ ਤੇ ਸੜਕਾਂ ਰੋਡ ਸਾਰੇ ਗਿੱਲੇ ਹੁੰਦੇ ਆ ਤੇ ਫਿਰ ਬਹੁਤ ਬਹੁਤ ਜ਼ਿਆਦਾ ਧਿਆਨ ਨਾਲ ਚਲਾਉਣਾ ਪੈਂਦਾ।
ਹੋਰ ਅੱਜਕੱਲ ਟਰੱਕਿੰਗ ਬੜੀ ਸਲੋ ਹੋ ਗਈ, ਕਿਉਂਕਿ ਜਿਹੜਾ ਫਿਊਲ ਪ੍ਰਾਈਸ ਆ ਬਹੁਤ ਵੱਧ ਗਈ ਹੈ ਔਰ ਜਿਹੜੇ ਮਾਲ ਭਾੜਾ ਜਿਹੜਾ ਹੁੰਦਾ ਉਹਦਾ ਰੇਟਸ ਘਟ ਰਿਹਾ, ਔਰ ਜਿਹੜੇ ਨਵੇਂ ਪੰਜਾਬੀ ਆ ਰਹੇ ਉਹ ਘੱਟ ਪੈਸਿਆਂ 'ਚ ਕੰਮ ਕਰਨਾ ਚਾਹੁੰਦੇ ਨੇ ਕਿ ਘੱਟ ਪੈਸਿਆਂ ਵਿੱਚ ਹੀ ਉਹਨਾਂ ਨੂੰ ਕੋਈ ਰੁਜ਼ਗਾਰ ਮਿਲ ਜੇ। ਉਹਦੇ ਨਾਲ ਕੋਈ ਤੁਹਾਨੂੰ ਚੈਲੰਜ ਲੱਗਦਾ ਕਿ ਨਹੀਂ, ਸਾਡਾ ਜਿਹੜਾ ਮੁਨਾਫਾ ਹੋਣਾ ਚਾਹੀਦਾ ਓਨਾ ਹੋ ਨਹੀਂ ਪਾ ਰਿਹਾ?
ਹਾਂਜੀ, ਇਹਦੇ ਨਾਲ ਫਰਕ ਤਾਂ ਪੈਂਦਾ ਹੀ ਹੈ ਜੀ। ਜੇ ਮੰਨ ਲਓ ਹੁਣ ਵਧੀਆ ਪੇ ਹੁੰਦੀ ਆ, ਜੇ ਮਾਲਕਾਂ ਨੂੰ ਵੀ ਗਾੜੀ ਡਰਾਈਵਰ ਸਸਤੇ ਰੇਟਾਂ ਤੇ ਮਿਲੀ ਜਾਣਗੇ, ਫਿਰ ਸਾਡੀ ਤਾਂ ਪੇ ਘਟੂਗੀ ਘਟੂਗੀ, ਤੇ ਇਹਦੇ ਨਾਲ ਇਫੈਕਟ ਤਾਂ ਬਹੁਤ ਪੈਂਦਾ ਇਹਨਾਂ ਚੀਜ਼ਾਂ ਤੇ। ਹਾਂਜੀ।
ਅੱਛਾ, ਤੁਸੀਂ ਮੈਂ ਦੇਖ ਰਿਹਾ ਇੱਕ ਕਾਰ ਵੀ ਰੱਖੀ ਹੋਈ ਹੈ, ਖੂਬਸੂਰਤ ਕਾਰ ਦਾ ਮਾਡਲ ਹੈ, ਤੇ ਕਾਰ ਦੀ ਕੀ ਕਹਾਣੀ ਹੈ? ਤੁਸੀਂ ਕਾਰ ਰੱਖੀ ਹੈ ਔਰ ਜਿਹੜੇ ਸੁਪਨੇ ਲੈ ਕੇ ਆਏ ਸੀ ਅਮਰੀਕਾ ਦੇ ਵਿੱਚ, ਉਹ ਜਿਹੜੇ ਅਮਰੀਕਨ ਡ੍ਰੀਮ ਜਿਹੜਾ ਸੀ, ਗ੍ਰੇਟ ਅਮਰੀਕਨ ਡ੍ਰੀਮ, ਉਹ ਪੂਰਾ ਹੋ ਪਾਇਆ?
ਹਾਂਜੀ ਹਾਂਜੀ, ਮੈਂ ਜੋ ਜੋ ਵੀ ਆਪਣਾ ਡ੍ਰੀਮ ਰੱਖਿਆ, ਸੋਚਿਆ ਸੀ, ਉਹ ਮੇਰਾ ਪੂਰਾ ਹੋਇਆ। ਮੈਂ ਸੇਮ ਇਹਦੇ ਨਾਲ ਦੀ ਕਾਰ ਲਈ ਹੋਈ ਆ ਤੇ ਇਸ ਕਰਕੇ ਮੈਂ ਉਹਦਾ ਫਿਰ ਇੱਕ ਛੋਟਾ ਮਾਡਲ ਵੀ ਲੈ ਕੇ ਟਰੱਕ ਦੇ ਵਿੱਚ ਰੱਖਿਆ ਹੋਇਆ। ਤੇ ਜੇ ਇੱਥੇ ਮਿਹਨਤ ਕਰਦੇ ਆ ਤੇ ਸਾਰਾ ਕੁਝ ਮਿਲਦਾ ਆ। ਜੋ ਆਪਾਂ ਸੋਚਦੇ ਆ ਕਿ ਮੈਂ ਇੰਜ ਕਰੂੰਗਾ, ਉਹ ਸਾਰਾ ਕੁਝ ਹੁੰਦਾ ਆ ਇੱਥੇ।
ਅੱਛਾ, ਕਦੀ ਲੱਗਦਾ ਹੈ ਕਿ ਸਭ ਆਪਣਾ ਖਤਮ ਕਰਕੇ, ਸਭ ਵੇਚ ਵਟ ਕੇ ਵਾਪਸ ਚਲੀਏ ਪੰਜਾਬ ਨੂੰ, ਆਪਣੀ ਮਿੱਟੀ 'ਚ ਰਹੀਏ, ਆਪਣੇ ਲੋਕਾਂ 'ਚ ਰਹੀਏ?
ਜਦੋਂ ਆਪਾਂ ਆਪਣੇ ਪਰਿਵਾਰ ਬਾਰੇ ਸੋਚਦੇ ਹਾਂ ਵੀ ਅਸੀਂ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਜ਼ਿੰਦਗੀ ਕੱਢੀ ਜਾ ਰਹੇ ਹਾਂ ਤੇ ਗਾੜੀ ਕੋਈ ਪੇਪਰ ਵਰਕ ਦਿਖਦਾ ਨਹੀਂ ਮਿਲਣਾ ਜਾਂ ਨਹੀਂ ਮਿਲਣਾ, ਤਾਂ ਫਿਰ ਸੋਚੀਦਾ ਵੀ ਆ ਕਿ ਹੁਣ ਚਲੇ ਜਾਈਏ ਕਿਸੇ ਨਾ ਕਿਸੇ ਤਰੀਕੇ ਵਾਪਸੀ ਚੱਲ ਜਾਈਏ, ਜਿਹੜਾ ਮੁੜ ਕੇ ਉੱਥੇ ਹੀ ਗੁਜ਼ਾਰਾ ਕਰ ਲਾਂਗੇ। ਸੋਚੀਦਾ ਬਹੁਤ, ਟਰੱਕ ਚਲਾਉਂਦੇ ਚਲਾਉਂਦੇ ਵੀ ਸੋਚੀ ਜਾਈਦਾ ਤੇ ਪਰ ਚਲੋ ਮਜਬੂਰੀ ਆ, ਜਾ ਸਕਦੇ ਨਹੀਂ। ਸੋਚਦਾ ਹਰ ਕੋਈ ਬੰਦਾ ਸੋਚਦਾ ਆ ਕਿ ਮੈਂ ਆਪਣੇ ਪਰਿਵਾਰ ਕੋਲੇ ਆਪਣੇ ਪੰਜਾਬ ਦੇ ਵਿੱਚ ਜਾ ਕੇ ਰਵਾਂ, ਪਰ ਮਜਬੂਰੀਆਂ ਭਾਈ, ਰਹਿਣਾ ਪੈਂਦਾ।
ਅੱਛਾ, ਤੁਸੀਂ ਕਹਿ ਰਹੇ ਹੋ ਸੋਚੀਦਾ, ਕਾਲਸ ਵੀ ਬਹੁਤ ਟਰੱਕਰਸ ਕਰਦੇ ਕਿਉਂਕਿ ਟਾਈਮ ਪਾਸ ਕਰਨਾ ਹੁੰਦਾ, ਇੱਥੇ ਕੋਈ ਗੱਲਬਾਤ ਕਰਨ ਨੂੰ ਨਹੀਂ ਲੋਕ ਹੁੰਦੇ। ਸੋ ਤੁਹਾਡਾ ਕੀ ਰੂਟੀਨ ਕੀ ਰਹਿੰਦਾ ਸੜਕ ਤੇ ਜਦੋਂ ਜਾ ਰਹੇ ਹੋ, ਕਿਵੇਂ ਗੱਲਬਾਤ ਹੁੰਦੀ ਹੈ, ਫੋਨ ਕਾਲਸ ਕਰਦੇ ਹੋ? ਮੈਂ ਦੇਖ ਰਿਹਾ ਸੀ ਆਈਪੈਡ ਰੱਖਿਆ, ਸ਼ਬਦਾਂ ਤੋਂ ਸ਼ੁਰੂਆਤ ਕੀਤੀ, ਗਾਣੇ ਵੀ ਤੁਸੀਂ ਸੁਣ ਰਹੇ ਸੀ। ਕੀ ਸਿਸਟਮ ਕੀ ਰਹਿੰਦਾ ਤੁਹਾਡਾ ਜਦੋਂ 12 ਘੰਟੇ ਟਰੱਕ ਚਲਾਉਣਾ ਹੈ ਤੇ ਉਹ ਕਿਵੇਂ ਟਾਈਮ ਪਾਸ ਹੁੰਦਾ?
ਟਾਈਮ ਜਦੋਂ ਸਵੇਰੇ ਉੱਠ ਕੇ ਤੁਰੀਦਾ ਹੈ, ਉਦੋਂ ਇੱਧਰ ਦਿਨ ਹੁੰਦਾ, ਇੰਡੀਆ 'ਚ ਦਿਨ ਚੜ੍ਹਦਾ, ਇੱਧਰ ਰਾਤ ਹੁੰਦੀ ਆ, ਜੇ ਇੱਧਰ ਰਾਤ ਪੈਂਦੀ ਉੱਧਰ ਦਿਨ ਚੜ੍ਹਦਾ। ਫਿਰ ਉਦੋਂ ਘਰ ਕਾਲ ਕਰ ਲਈਦੀ ਆ, ਮਾਂ ਪਿਓ ਨਾਲ ਸਾਰਿਆਂ ਨਾਲ ਗੱਲ ਕਰੀਦੀ, ਭੈਣ ਭਰਾਵਾਂ ਦੇ ਨਾਲ ਪਹਿਲਾਂ, ਫਿਰ ਆਪਣੇ ਯਾਰਾਂ ਦੋਸਤਾਂ ਨਾਲ, ਹੋਰ ਵੀ ਜਿਹੜੇ ਮੇਰੇ ਫਰੈਂਡ ਟਰੱਕ ਚਲਾਉਂਦੇ ਆ ਉਹਨਾਂ ਦੇ ਨਾਲ ਕਾਲ ਲਾ ਲਈਦੀ ਆ, ਫਿਰ ਗੱਲਾਂ ਬਾਤਾਂ ਕਰਦੇ ਰਹੀਦਾ ਹੌਲੀ ਹੌਲੀ। ਬਸ ਇੱਦਾਂ ਟਾਈਮ ਲੰਘ ਜਾਂਦਾ, ਕਦੀ ਗਾਣੇ ਸੁਣ ਲਏ, ਕਦੀ ਗੁਰਬਾਣੀ ਲਾ ਲਈ, ਇੱਦਾਂ ਸਾਰੀ ਦਿਹਾੜੀ ਫਿਰ ਲੰਘ ਜਾਂਦੀ ਹੈ।
ਅੱਛਾ, ਬਹੁਤ ਸਾਰੇ ਪੰਜਾਬੀ ਹੁਣ ਵੀ ਰਿਸਕ ਲੈ ਕੇ ਆ ਰਹੇ ਆ ਡੰਕੀ ਦੇ ਜ਼ਰੀਏ, ਇਕਵਾਡੋਰ ਆਉਂਦੇ ਆ, ਪਨਾਮਾ ਆਉਂਦੇ ਆ, ਮੈਕਸੀਕੋ ਦੇ ਹੁੰਦੇ ਹੋਏ ਆ, ਉਹ ਇੱਥੇ ਆ ਜਾਂਦੇ ਆ। ਕੋਈ ਉਹਨਾਂ ਨੂੰ ਨਸੀਹਤ ਦੇਣੀ ਚਾਹੋਗੇ? ਕਿਉਂਕਿ ਮੈਨੂੰ ਪਤਾ ਹੈ ਕਿ ਪੇਪਰਸ ਬਣਦੇ ਨਹੀਂ ਹੈ, ਜਦੋਂ ਆਣਾ ਡਾਇਰੈਕਟ ਵੀਜ਼ਾ ਮਿਲਦਾ ਨਹੀਂ ਹੈ। ਸੋ ਜਿਹੜਾ ਰਿਸਕ ਲੈਂਦੇ ਆ ਉਹ ਵਰਥ ਹੈ ਕਿ ਰਿਸਕ ਲੈਣਾ ਚਾਹੀਦਾ ਉਹਨਾਂ ਨੂੰ? ਤਾਂ ਬਹੁਤ ਸਾਰੇ ਨੌਜਵਾਨ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਰਸਤੇ 'ਚ ਹੀ ਮੌਤ ਹੋ ਜਾਂਦੀ ਹੈ ਉਹਨਾਂ ਦੀ।
ਹਾਂਜੀ, ਨਹੀਂ ਰਿਸਕ ਵੇਖੋ ਜੀ, ਹੁਣ ਇਸ ਟਾਈਮ ਪੇਪਰ ਨਹੀਂ ਮਿਲ ਰਿਹਾ ਇੱਥੇ, ਉਸ ਹਿਸਾਬ ਦੇ ਨਾਲ ਤੇ ਹੁਣ ਸੋਚੀਦਾ ਵੀ ਜਿਹੜੇ ਨਵੇਂ ਬੰਦੇ ਆ ਰਹੇ ਨਾ ਤੇ ਉਹਨਾਂ ਨੂੰ ਕੰਮ ਮਿਲਦਾ ਆ, ਵਿਹਲੇ ਬੈਠੇ ਰਹਿੰਦੇ ਆ ਇੱਥੇ। ਤੇ ਹੁਣ ਪਹਿਲਾਂ ਘੱਟ ਪੈਸੇ ਲੱਗਦੇ ਸੀ, ਹੁਣ 45 45 50 50 ਲੱਖ ਰੁਪਈਆ ਲੱਗ ਜਾਂਦਾ, ਫਿਰ ਉਹਨੇ ਆ ਕੇ ਇੱਥੇ ਕਮਾ ਨਹੀਂ ਹੁੰਦੇ, ਕੰਮ ਮਿਲਣਾ ਨਹੀਂ, ਕਮਾਉਣੇ ਤੇ ਫਿਰ ਕਿੱਦਾਂ ਆ। ਤੇ ਮੈਂ ਤੇ ਇਹੋ ਹੀ ਕਹੂੰਗਾ ਕਿ ਜੇ ਜਿਹਦਾ ਕੰਮ ਸੈੱਟ ਆ ਇੰਡੀਆ 'ਚ, ਜਿਹੜਾ ਵਧੀਆ ਰੋਟੀ ਖਾਂਦਾ, ਉਹਨੂੰ ਇਹ ਰਿਸਕ ਨਹੀਂ ਲੈਣਾ ਚਾਹੀਦਾ।
ਸੋ ਮੈਂ ਵਿਊਅਰਸ ਨੂੰ ਦੱਸਦਾ ਕਿ ਜਿਵੇਂ ਬਹੁਤ ਸਾਰੇ ਲੋਕ ਡੰਕੀ ਦੇ ਜ਼ਰੀਏ ਨੌਜਵਾਨ ਆ ਰਹੇ ਆ, ਔਰ ਜਿਹੜੀ ਮੈਂ ਐਨਟੀਐਲ ਕੰਪਨੀ ਦੇ ਵਿੱਚ ਬੈਠਾ ਸੀ, ਉਹ ਕਹਿੰਦੇ ਕਿ ਸਾਨੂੰ ਉਹਨਾਂ ਦੇ ਮਾਲਕਾਂ ਨੇ ਦੱਸਿਆ ਕਿ ਕਰੀਬ 10-10 ਕਾਲਸ ਰੋਜ਼ ਆ ਰਹੀਆਂ ਨੇ ਨੌਜਵਾਨਾਂ ਦੀਆਂ, ਔਰ ਰੂਲਸ ਬੜੇ ਸਖਤ ਹੈ ਕਿਉਂਕਿ ਅਜਿਹਾ ਕਿਹਾ ਜਾਂਦਾ ਕਿ 23 ਸਾਲ ਦੀ ਉਮਰ ਹੋਣੀ ਚਾਹੀਦੀ ਔਰ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਤਾਂ ਹੀ ਉਹਨਾਂ ਦੀ ਇੰਸ਼ੋਰੈਂਸ ਜਿਹੜੀ ਆ ਉਹ ਕਵਰ ਹੁੰਦੀ ਹੈ। ਸੋ ਜਿਹੜੇ ਨਵੇਂ ਬੱਚੇ ਆ ਰਹੇ ਉਹਨਾਂ ਨੂੰ ਬਹੁਤ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਕੋਲ ਜੌਬਸ ਨਹੀਂ ਹੁੰਦੇ, ਉਹਨਾਂ ਨੂੰ ਬੜੀਆਂ ਜਿਹੜੇ ਉਹਨਾਂ ਕੋਲ ਇੰਸ਼ੋਰੈਂਸ ਬੜੀ ਮਹਿੰਗੀ ਹੁੰਦੀ ਹੈ। ਸੋ ਕੰਪਨੀਆਂ ਪ੍ਰੈਫਰ ਕਰਦੀਆਂ ਨੇ ਕਿ ਸਸਤੇ ਜਿਹੜੇ ਆ ਡਰਾਈਵਰਸ ਹੈ, ਜਿਹੜੇ ਪੁਰਾਣੇ ਡਰਾਈਵਰਸ ਹੈ, ਉਹਨਾਂ ਨੂੰ ਇੰਪੋਰਟੈਂਸ ਦਈਏ। ਅੱਛਾ, ਮੈਂ ਦੇਖ ਰਿਹਾ ਤੁਸੀਂ ਇਹ ਟੱਚ ਕਰ ਰਹੇ ਸੀ, ਕੀ ਚੀਜ਼ ਹੈ? ਜੀਪੀਐਸ ਦੇ ਜ਼ਰੀਏ ਤੁਸੀਂ?
ਹਾਂਜੀ, ਇਹ ਨੈਵੀਗੇਸ਼ਨ ਹੈ ਜੀ, ਤੇ ਇਹਦੇ ਤੇ ਆਪਾਂ ਜਿੱਥੇ ਵੀ ਜਾਣਾ ਹੁੰਦਾ ਰੂਟ ਐਡਰੈਸ ਪਾ ਲਈਦਾ ਵਾ, ਤੇ ਫਿਰ ਥੋੜਾ ਇੱਥੇ ਨੋ ਟਰੱਕ ਰੂਟ ਵਗੈਰਾ ਹੁੰਦੇ ਆ, ਫਿਰ ਉਹ ਪਤਾ ਲੱਗ ਜਾਂਦਾ ਇੱਥੇ ਕਿ ਆਪਾਂ ਕਿੱਧਰ ਜਾਣਾ।
ਅੱਛਾ, ਟਰੱਕ ਸਟਾਪਸ ਹੁੰਦੇ ਆ ਤੁਹਾਡੇ, ਟਰੱਕ ਸਟਾਪਸ ਕਹਿੰਦੇ ਵੀ ਹਰ ਤਰ੍ਹਾਂ ਦੀ ਫੈਸਿਲਿਟੀ ਹੁੰਦੀ ਜੋ ਘਰ 'ਚ ਹੋ ਸਕਦੀ ਹੈ, ਚਾਹੇ ਨਹਾਉਣ ਦੀ ਗੱਲ ਕਰੀਏ ਜਾਂ ਸ਼ਾਵਰ ਦੀ ਜਾਂ ਹੋਰ ਕੰਮ ਹੋਣ। ਕਿਵੇਂ ਹੁੰਦਾ ਟਰੱਕ ਸਟਾਪਸ ਦੇ ਉੱਥੇ ਜਦੋਂ ਪਹੁੰਚਦੇ ਹੋ ਤੁਸੀਂ, ਖਾਣ ਪੀਣ ਦਾ ਇੰਤਜ਼ਾਮ ਵੀ ਪੂਰਾ ਹੁੰਦਾ ਉੱਥੇ?
ਹਾਂਜੀ, ਉੱਥੇ ਖਾਣ ਪੀਣ ਨੂੰ ਵੀ ਮਿਲ ਜਾਂਦਾ ਆ ਸਾਰਾ ਕੁਝ, ਨਹਾਉਣ ਨੂੰ ਵਧੀਆ ਸ਼ਾਵਰ ਮਿਲਦੇ ਆ ਆਪਾਂ ਨੂੰ ਉੱਥੇ, ਪਾਰਕਾਂ ਬਣੀਆਂ ਹੁੰਦਾ, ਆਪਾਂ ਪਾਰਕ ਦੇ ਵਿੱਚ ਟਰੱਕ ਪਾਰਕ ਕਰਕੇ ਆਪਾਂ ਉੱਥੇ ਜਿੰਨਾ ਚਿਰ ਵੀ ਸੌਣਾ, 10 ਘੰਟੇ ਸਲੀਪ ਪਾਉਣੀ ਹੁੰਦੀ ਉੱਥੇ ਸੌਂਈਦਾ ਆ, ਤੇ ਵਧੀਆ ਵਧੀਆ ਹੁੰਦਾ, ਤੇਲ ਵੀ ਉੱਥੇ ਹੀ ਪਾ ਲੈਣਾ, ਸਾਰਾ ਕੁਝ ਇੱਕ ਥਾਂ ਤੇ ਹੀ ਹੁੰਦਾ।
ਸੇਫ ਹੁੰਦਾ ਉੱਥੇ ਟਰੱਕ ਸਟਾਪਸ ਰਹਿਣਾ?
ਹਾਂਜੀ, ਬਿਲਕੁਲ ਸੇਫ ਹੁੰਦਾ ਆ ਉੱਥੇ, ਟਰੱਕ ਹੀ ਟਰੱਕ, ਟਰੱਕਰ ਹੀ ਹੁੰਦੇ ਆ ਇਕੱਲੇ, ਟਰੱਕ ਲੱਗੇ ਹੁੰਦੇ ਪਾਰਕਾਂ 'ਚ ਤੇ ਸਭ ਸੁੱਤੇ ਹੁੰਦੇ ਆ ਲਾ ਕੇ, ਤੇ ਬਹੁਤ ਸੇਫ ਹੁੰਦਾ।
ਅੱਛਾ, ਮੈਂ ਇੱਕ ਨਵੀਂ ਚੀਜ਼ ਦੇਖੀ ਇੱਥੇ ਕਿ ਲੜਕੀਆਂ ਜਿਹੜੀਆਂ ਟਰੱਕਿੰਗ 'ਚ ਬਹੁਤ ਹੈ ਕਿੰਨਾ, ਕਿਉਂਕਿ ਜੋ ਟਰੱਕ ਦੀ ਗੱਲ ਹੁੰਦੀ ਹੈ ਤੇ ਟਰੱਕ ਕੌਣ, ਕੋਈ ਐਕਸਪਰਟ ਡਰਾਈਵਰ ਚਲਾ ਸਕਦਾ, ਲੇਕਿਨ ਮੈਂ ਦੇਖਿਆ ਕਿ ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਜਿਨ੍ਹਾਂ ਇੰਡੀਆ 'ਚ ਸਕੂਟਰ ਸਾਈਕਲ ਵੀ ਨਹੀਂ ਚਲਾਇਆ, ਉਹ ਵੀ ਇੱਥੇ ਆਰਾਮ ਨਾਲ ਟਰੱਕ ਚਲਾਈ ਜਾ ਰਹੀਆਂ।
ਹਾਂਜੀ, ਟਰੱਕ ਥੋੜਾ ਇੱਥੇ ਇਹ ਆ ਵੀ ਰੂਲ ਰੈਗੂਲੇਸ਼ਨ ਵਧੀਆ ਨੇ ਇੱਥੇ, ਤੇ ਇੰਡੀਆ 'ਚ ਜਿੱਦਾਂ ਹੁਣ ਲਾ ਲਓ ਆਪਣੇ ਟ੍ਰੈਫਿਕ ਦਾ ਕੋਈ ਰੂਲ ਨਹੀਂ ਹੈਗਾ, ਇੱਥੇ ਰੂਲ ਬਹੁਤ ਵਧੀਆ, ਉਸ ਕਰਕੇ ਆਪਾਂ ਜਿਹੜਾ ਟਰੱਕ ਥੋੜਾ ਚਲਾਉਣਾ ਆਪਾਂ ਨੂੰ ਸੌਖਾ ਹੋ ਜਾਂਦਾ ਇੱਥੇ, ਤੇ ਤਾਂ ਕਰਕੇ ਸਾਰੇ ਚਲਾ ਲੈਂਦੇ ਆ ਟਰੱਕ ਇੱਥੇ।
ਜਦੋਂ ਟਰੱਕ ਸਟਾਪਸ ਤੇ ਤੁਸੀਂ ਖੜੇ ਹੁੰਦੇ ਹੋ, ਉੱਥੇ ਹੋਰ ਵੀ ਟਰੱਕਰਸ ਹੁੰਦੇ ਹੋਣਗੇ, ਉਹਨਾਂ ਨਾਲ ਗੱਲਬਾਤ ਹੁੰਦੀ, ਕਿਸ ਤਰ੍ਹਾਂ ਦੀ ਗੱਲਬਾਤ ਕਰਦੇ ਆ ਉਹ? ਉਹ ਵੀ ਆਪਣੇ ਘਰਾਂ ਤੋਂ ਦੂਰ ਬੈਠੇ ਹੋਣਗੇ, ਕਿਵੇਂ ਆਪਣੇ ਗਿਲੇ ਸ਼ਿਕਵੇ ਕਰਦੇ ਹੋ ਸਾਂਝੇ?
ਬਸ ਜਦੋਂ ਵੀ ਟਰੱਕਾਂ ਦੇ ਟਰੱਕ ਸਟਾਪ ਤੇ ਜਾਣ, ਚਾਰ ਜਣੇ ਇਕੱਠੇ ਹੋਏ, ਉੱਥੇ ਇਹੀ ਗੱਲਾਂ ਚੱਲਦੀਆਂ, ਤੇਰਾ ਪੇਪਰ ਆ ਗਿਆ ਕਿ ਨਹੀਂ ਆ ਗਿਆ, ਮੇਰਾ ਨਹੀਂ ਆਇਆ, ਇੰਨਾ ਚਿਰ ਹੋ ਗਿਆ। ਬਸ ਇਹੋ ਹੀ ਸਾਰਿਆਂ ਨੂੰ ਰਹਿੰਦਾ ਕਿ ਵੀ ਇਹਦਾ ਆਇਆ ਹੋਵੇ ਤੇ ਸਾਨੂੰ ਪਤਾ ਲੱਗੇ ਇਹਦਾ ਆਇਆ, ਫਿਰ ਉਹਨਾਂ ਦੀ ਵੀ ਉਮੀਦ ਵੱਧਦੀ ਆ ਕਿ ਹਾਂਜੀ ਇਹਦੇ ਪੇਪਰ ਆ ਗਏ ਤੇ ਹੁਣ ਸਾਡੇ ਵੀ ਆਉਣਗੇ।
ਤੇ ਮੈਂ ਇੱਕ ਨਾਲ ਤੁਹਾਨੂੰ ਚੀਜ਼ ਦਿਖਾਣੀ ਚਾਹਾਂਗਾ ਕਿ ਜਿਹੜੇ ਖੇਤ ਨੇ ਇੱਥੇ, ਕਈ ਵਾਰ ਕਹਿੰਦੇ ਆ ਕਿ ਪੰਜਾਬ ਵਰਗਾ ਹੀ ਜਿਹੜਾ ਹੈ ਉਹ ਕੈਲੀਫੋਰਨੀਆ, ਕਿਉਂਕਿ ਇੱਥੋਂ ਦੇ ਮੌਸਮ ਜਿਹੜਾ ਹੈ ਉਹ ਪੰਜਾਬ ਵਰਗਾ, ਨਾ ਬਹੁਤ ਜ਼ਿਆਦਾ ਠੰਡ ਹੁੰਦੀ ਹੈ ਨਾ ਬਹੁਤ ਗਰਮੀ ਹੁੰਦੀ, ਕਿਉਂਕਿ ਬਹੁਤ ਸਾਰੇ ਇਲਾਕੇ ਨੇ ਜਿਹੜੇ ਅਮਰੀਕਾ ਦੇ, ਉੱਥੇ ਠੰਡ ਬਹੁਤ ਜ਼ਿਆਦਾ ਹੁੰਦੀ ਹੈ, ਬਰਫ਼ ਬਹੁਤ ਜ਼ਿਆਦਾ ਹੁੰਦੀ। ਲੇਕਿਨ ਕੈਲੀਫੋਰਨੀਆ ਦੀ ਗੱਲ ਕਰੀਏ ਤੇ ਕੈਲੀਫੋਰਨੀਆ ਦੇ ਵਿੱਚ ਕੰਪੈਰੀਟਿਵਲੀ ਜਿਹੜਾ ਮੌਸਮ ਹੈ ਬਹੁਤ ਵਧੀਆ ਰਹਿੰਦਾ ਹੈ, ਖੁਸ਼ਗਵਾਰ ਰਹਿੰਦਾ ਹੈ। ਹਾਲਾਂਕਿ 1-2 ਮਹੀਨੇ ਜਿਹੜੀ ਠੰਡ ਪੈਂਦੀ ਹੈ, ਲੇਕਿਨ ਵੈਸੇ ਜਿਹੜਾ ਮੌਸਮ ਹੈ ਇੱਥੇ ਬਹੁਤ ਵਧੀਆ ਰਹਿੰਦਾ ਹੈ। ਸੋ ਆਮ ਤੌਰ ਤੇ ਪੰਜਾਬੀਆਂ ਦੀ ਪਸੰਦ ਹੁੰਦੀ ਹੈ ਕਿ ਕੈਲੀਫੋਰਨੀਆ ਨੂੰ ਚੁਣੀਏ, ਕਿਉਂਕਿ ਬਹੁਤ ਸਾਰੇ ਜਿਹੜੀਆਂ ਹੋਰ ਸਟੇਟਸ ਨੇ ਅਮਰੀਕਾ ਦੀਆਂ, ਉੱਥੇ ਠੰਡ ਬਹੁਤ ਜ਼ਿਆਦਾ ਹੁੰਦੀ ਹੈ। ਸੋ ਉਸ ਕਰਕੇ ਲੋਕ ਪ੍ਰੈਫਰ ਕਰਦੇ ਆ ਕਿ ਕੈਲੀਫੋਰਨੀਆ ਵਿੱਚ ਰਹੀਏ। ਹਾਲਾਂਕਿ ਕੈਲੀਫੋਰਨੀਆ ਆਮ ਸਟੇਟਸ ਤੋਂ ਬਹੁਤ ਮਹਿੰਗਾ ਹੈ, ਲੇਕਿਨ ਪੰਜਾਬ ਦੀ ਜਿਹੜੀ ਇੱਕ ਯਾਦ ਆਉਂਦੀ ਹੈ ਉਹ ਬਹੁਤ ਜ਼ਿਆਦਾ ਲੋਕਾਂ ਨੂੰ ਜਿਹੜੀ ਉਹਦੀ ਕਮੀ ਮਹਿਸੂਸ ਹੋਣ ਨਹੀਂ ਦਿੰਦਾ। ਔਰ ਬਹੁਤ ਸਾਰੇ ਪੰਜਾਬੀਆਂ ਦੀ ਗੱਲ ਕਰੀਏ ਤਾਂ ਉਹਨਾਂ ਨੇ ਕੈਲੀਫੋਰਨੀਆ ਨੂੰ ਆਪਣਾ ਘਰ ਬਣਾਇਆ ਹੋਇਆ।